ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗਰਾਊਂਡ ਜ਼ੀਰੋ ਪਿੰਡ ਨਿਹਾਲੇਵਾਲ ਫਿਰੋਜ਼ਪੁਰ ਪਹੁੰਚੇ ਹੋਏ ਹਾਂ। ਤੁਸੀਂ ਦੇਖ ਰਹੇ ਹੋ ਕਿ ਮੇਰੇ ਪਿੱਛੇ ਜੋ ਟਰੱਕ ਹੈ, ਜਿਹੜਾ ਕਿ ਚਿਰਾਗ ਕੈਰੀਅਰ ਮਨਮੀਤ ਚੱਢਾ ਨੇ ਸੇਵਾ ਕੀਤੀ ਹੈ, ਇਹ ਪੂਰੀ ਰਿਲੀਫ ਮਟੀਰੀਅਲ ਨਾਲ ਭਰਿਆ ਹੋਇਆ ਹੈ, ਜਿਹੜਾ ਕਿ ਬੰਬੇ ਤੋਂ ਵਿਸ਼ੇਸ਼ ਤੌਰ ਤੇ ਚੱਲਿਆ ਸੀ। ਇਹ ਟਰੱਕ ਤੁਸੀਂ ਦੇਖੋਗੇ, ਟੀਮ ਰਿਲੀਫ ਉਹਦੇ ਚ ਬਾਬੇ ਦੀ ਜੇ ਵਾਹਿਗੁਰੂ ਦੇ ਆਸ਼ੀਰਵਾਦ ਦੇ ਨਾਲ ਸਾਡੇ ਭਰਾਵਾਂ ਲਈ, ਭੈਣਾਂ ਲਈ, ਪਰਿਵਾਰਾਂ ਨਾਲ ਇੱਕ ਰਿਲੀਫ ਟਰੱਕ ਪੂਰਾ ਕਰਕੇ ਭੇਜਿਆ ਹੈ। ਇਹਦੇ ਸਾਰੀ ਸੰਸਥਾਵਾਂ ਦਾ ਜਿੱਥੇ ਨਾਮ ਵੀ ਜ਼ਿਕਰ ਕੀਤਾ ਗਿਆ ਹੈ, ਮਹਾਰਾਸ਼ਟਰ ਸਿੱਖ Association, Federation of Bombay Motor Transport Operator, Bombay Transport Cooperative Consumer Society, Supreme Council of Navi Mumbai Gurdwaras ਤੇ ਹੋਰ ਇੰਡੀਵਿਜੂਅਲ ਹੈਗੇ ਹਨ, ਜਿਨ੍ਹਾਂ ਚ ਕੀ ਸਰਦਾਰ ਹਰਵੰਸ ਸਿੰਘ ਗਰੇਵਾਲ, ਮਨਮੀਤ ਚੱਢਾ, ਸੁਰੇਸ਼ ਖੋਸਲਾ, ਰਿਤੂ ਖੋਸਲਾ, ਸੁਰਿੰਦਰ ਖੋਸਲਾ, ਸੁਖਵਿੰਦਰ ਸਿੰਘ ਸੰਧੂ, ਜੱਟ ਸਮਾਜ, ਗੁਰਦਿਆਲ ਸਿੰਘ ਮਾਟਾ, ਐਡਵੋਕੇਟ ਦਲਜੀਤ ਮਾਨ। ਇਹ ਸਾਰਿਆਂ ਦੀ ਭਾਵਨਾ ਸੀ ਕਿ ਅਸੀਂ ਦੁਸ਼ਹਿਰੇ ਦੇ ਦਿਨ ਆ ਟਰੱਕ ਗਰਾਊਂਡ ਜ਼ੀਰੋ ਤੇ ਪਹੁੰਚੇ, ਜਿੱਥੇ ਕਿ ਅਸਲੀਅਤ ਇਸ ਮਟੀਰੀਅਲ ਦੀ ਜ਼ਰੂਰਤ ਹੈ। ਇਹ ਟਰੱਕ ਦੀ ਜਿਹੜੀ ਸਮੱਗਰੀ ਅਹ ਸਮੱਗਰੀ ਹੈ, ਇਹਦੇ ਵਿੱਚ ਯੂਟੈਂਸਿਲਸ ਹੈਗੇ ਹਨ। ਤੁਸੀਂ ਦੇਖਿਆ ਕਿ ਜਿਹੜੀ ਕਿੱਟ ਸਪੈਸ਼ਲੀ ਡਿਜ਼ਾਈਨ ਕੀਤੀ ਸੀ ਬਲੈਂਕਟ ਦੀ, ਵੁਡਨ ਬੈੱਡ ਸ਼ੀਟ ਦੀ, ਪਿਲੋਸ ਦੀ, ਸ਼ਾਲ ਦੀ, ਲੋਈ ਦੀ, ਉਹ ਦੂਸਰਾ ਟਰੱਕ ਪੂਰਾ ਅੱਗੇ ਪਹੁੰਚ ਚੁੱਕਿਆ ਹੈ। ਚਾਰਾ ਪਹੁੰਚ ਚੁੱਕਿਆ ਹੈ, ਬੀਜ ਪਹੁੰਚ ਚੁੱਕਿਆ ਹੈ। ਇਹ ਬੰਬੇ ਤੋਂ ਵਿਸ਼ੇਸ਼ ਤੌਰ ਤੇ ਜਿਹੜਾ ਟਰੱਕ ਆਇਆ, ਇਹਦੇ 'ਚ ਕੱਪੜੇ ਹਨ ਜਿਹੜੇ ਕਿ ਲੇਡੀਜ਼ ਦੇ ਅੱਡ ਹਨ, ਜੈਂਟਸ ਦੇ ਅੱਡ ਹਨ, ਕਿਡਸ ਦੇ ਅੱਡ ਹਨ, ਵੁਲਨ ਅੱਡ ਹਨ, ਸਮਰ ਅਲੱਗ ਹਨ ਤੇ ਭਾਂਡਿਆਂ ਦਾ ਪੂਰੀ ਕਿੱਟ ਹੈਗੀ ਹੈ, ਜਿਹੜੇ ਘਰ ਵਿੱਚ ਭਾਂਡੇ ਲੱਗਦੇ ਹਨ, ਜਿੱਦਾਂ ਕਿ ਅਹ, ਪਲੇਟਾਂ, ਚਮਚ, ਕੌਲੀਆਂ, ਕੜਾਹੀਆਂ, ਇਹ ਸਾਰਾ ਇੱਕ ਕਿੱਟ ਬਣਾ ਕੇ ਸਪੈਸ਼ਲੀ ਬਣਾ ਕੇ ਭੇਜੀ ਗਈ ਹੈ। ਤੇ ਇਹਦੇ 'ਚ ਹੁਣ ਬਾਬਾ ਜੀ ਇਹ ਸਾਰਾ ਕੁਝ ਹੋ ਰਿਹਾ ਹੈ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ ਦੇ ਆਸ਼ੀਰਵਾਦ ਮਾਰਗਦਰਸ਼ਨ ਵਿੱਚ। ਤੇ ਬਾਬਾ ਜੀ ਆਪ ਸੇਵਾਦਾਰ ਵੀ ਸਾਰੇ ਪਹੁੰਚੇ ਹਨ, ਬਾਬਾ ਸ਼ਿੰਦਾ ਜੀ ਪਹੁੰਚੇ ਹਨ, ਬਾਬਾ ਗੁਰਪ੍ਰੀਤ ਸਿੰਘ ਜੀ ਪਹੁੰਚੇ ਹੋਏ ਹਨ ਤੇ ਪੂਰੀ ਨਿਗਰਾਨੀ ਹੇਠ ਲਿਸਟਾਂ ਬਣਾ ਕੇ ਇੱਕ ਇੱਕ ਪਰਿਵਾਰ ਨੂੰ ਜਿਹਨੂੰ ਲੋੜਵੰਦ ਹੈ, ਉਹਨੂੰ ਇਹ ਸਾਰੀ ਰਿਲੀਫ ਮਟੀਰੀਅਲ ਪਹੁੰਚਾਇਆ ਜਾਏਗਾ। ਤੇ ਮੈਂ ਆਪ ਦੇ ਮਾਧਿਅਮ ਤੋਂ ਸਾਰੀਆਂ ਹੀ ਸੰਸਥਾਵਾਂ ਦਾ ਤੇ ਸਾਰੇ ਵਿਅਕਤੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣਾ ਦਸਵੰਧ ਕੱਢ ਕੇ ਇਹਦੇ ਚ ਪਾਇਆ ਹੈ। ਵਿਸ਼ੇਸ਼ ਧੰਨਵਾਦ ਹੈ ਚਿਰਾਗ ਕੈਰੀਅਰ ਮਨਮੀਤ ਚੱਢਾ ਦਾ, ਜਿਨ੍ਹਾਂ ਨੇ ਟਰੱਕ ਦੀ ਵੀ ਸੇਵਾ ਕੀਤੀ ਹੈ। ਸਮਾਨ ਆਇਆ ਹੈ, ਇਹ ਟਰੱਕ ਵੀ ਇਹਨਾਂ ਨੇ ਬਾਬਾ ਜੀ ਦੇ ਕਿੱਥੇ ਇਹਨਾਂ ਨੇ ਡੋਨੇਟ ਕੀਤਾ ਹੈ, ਇਹ ਸੇਵਾ ਤੇ ਹੀ ਲੱਗੇਗਾ ਇੱਥੇ ਵੀ। ਤੇ ਉਸ ਤੋਂ ਉਪਰੰਤ ਬਹੁਤ ਬਹੁਤ ਸ਼ੁਕਰੀਆ, ਮੈਂ ਧੰਨਵਾਦ ਕਰਨਾ ਚਾਹਾਂਗਾ ਜੋ ਕਿ ਸਾਡੇ ਨਾਲ ਬਾਬਾ ਸ਼ਿੰਦਾ ਜੀ, ਬਾਬਾ ਗੁਰਪ੍ਰੀਤ ਸਿੰਘ ਜੀ, ਇਹਨਾਂ ਦੀ ਪੂਰੀ ਟੀਮ ਕੱਲ ਤੋਂ ਸਾਡੇ ਨਾਲ ਜਿੱਥੇ ਡੇਰਾ ਬਾਬਾ ਨਾਨਕ, ਪੱਟੀ ਹਲਕਾ, ਅੱਜ ਫਿਰੋਜ਼ਪੁਰ, ਨਿਹਾਲੇਵਾਲ, ਕਾਹਲੋਵਾਲ ਅਸੀਂ ਆਏ ਹੋਏ ਹਾਂ। ਤੇ ਸਮੁੱਚੀਆਂ ਹੀ ਸੰਗਤਾਂ ਦਾ ਧੰਨਵਾਦ ਤੇ ਅਪੀਲ ਵੀ ਕਰਨਾ ਚਾਹਾਂਗੇ ਆਪ ਦੇ ਮਾਧਿਅਮ ਤੋਂ ਕਿ ਅੱਗੇ ਬੜੀ ਇਸ ਦੀ ਚੀਜ਼ ਦੀ ਲੋੜ ਹੈ। ਅਸੀਂ ਜਿਹੜੀ ਜਦੋਂ ਜ਼ਮੀਨੀ ਪੱਧਰ ਤੇ ਪਹੁੰਚੇ, ਸਾਨੂੰ ਪਤਾ ਲੱਗਾ ਕਿ ਕਈ ਇਲਾਕਿਆਂ 'ਚ ਜਿਹੜੇ ਬਾਰ-ਬਾਰ ਹੜ੍ਹਾਂ 'ਚ ਮਾਰ ਪੈ ਰਹੀ ਹੈ, ਉਹਨਾਂ ਦਾ ਕੋਈ ਪਰਮਨੈਂਟ ਸੋਲੂਸ਼ਨ ਨਹੀਂ ਹੋ ਰਿਹਾ। ਤੇ ਉਹਦੀ ਵੀ ਅਸੀਂ ਆਸ਼ਵਾਸਨ ਦੇ ਕੇ ਜਾ ਰਹੇ ਹਾਂ ਕਿ ਅਸੀਂ ਉਹਦੀ ਪਹਿਲ ਕਰਕੇ ਤੁਹਾਡੀਆਂ ਜਿਹੜੀ ਸੋਚ ਹੈ, ਤੁਹਾਡੀ ਭਾਵਨਾ, ਇੱਛਾ ਕੇਂਦਰ ਦੀ ਸਰਕਾਰ ਤੱਕ ਵੀ ਪਹੁੰਚਾਵਾਂਗੇ, ਤੁਹਾਡੀ ਮੁੱਖ ਮੰਤਰੀ ਤੱਕ ਵੀ ਪਹੁੰਚਾਵਾਂਗੇ। ਤੇ ਬਾਬਾ ਜੀ ਦੀ ਸੋਚ ਵਿਚਾਰ ਸੀ ਕਿ ਕੁਝ ਪਿੰਡ ਅ, ਪਰਲੇ ਪਾਸੇ ਪੈਂਤੀ ਤੋਂ ਪੈਂਹਠ ਕਾਰਨ ਉਹਨਾਂ ਨੂੰ ਨਵਾਂ ਵਸਾਇਆ ਜਾਵੇ। ਉਹ ਵੀ ਮੁਹਿੰਮ ਚੱਲ ਰਹੀ ਹੈ, ਜਲਦੀ ਉਹਦੇ ਬਾਰੇ ਬਾਬਾ ਜੀ ਯੋਜਨਾ ਬਣਾ ਕੇ ਅਨਾਉਂਸਮੈਂਟ ਕਰਨਗੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੋ। ਸਭ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜੋ ਜ਼ਿਲ੍ਹਾ ਫਿਰੋਜ਼ਪੁਰ ਦਾ ਨਗਰ ਆ, ਪਿੰਡ ਕਾਲੀਵਾ ਕਾਲੇਵਾਲ ਕਾਲੂਵਾਲ ਦੇ ਵਿੱਚ ਪਹੁੰਚੇ ਆ, ਜਿਹੜਾ ਪਾਕਿਸਤਾਨ ਦੇ ਬਿਲਕੁਲ ਬਾਰਡਰ ਤੇ ਆ। ਔਰ ਸਾਡੇ ਨਾਲ ਮੁੰਬਈ ਤੋਂ ਸਰਦਾਰ ਦਲਜੀਤ ਸਿੰਘ ਜੀ ਬੱਲ, ਸਰਦਾਰ ਮਲਕੀਤ ਸਿੰਘ ਜੀ ਬੱਲ ਔਰ ਉਹਨਾਂ ਦੀ ਪੂਰੀ ਟੀਮ, ਜਿਨ੍ਹਾਂ ਨੇ ਜਦੋਂ ਤੋਂ ਹੜ੍ਹ ਪੰਜਾਬ ਦੇ ਵਿੱਚ ਆਏ ਆ ਔਰ ਹੜ੍ਹਾਂ ਵਾਸਤੇ ਉੱਥੇ ਮੁੰਬਈ ਦੀਆਂ, ਨਵੀਂ ਮੁੰਬਈ ਦੀ ਅਤੇ ਬੰਬਈ ਦੀ ਜਿਹੜੀ ਸੰਗਤ ਆ, ਉਹਨਾਂ ਨੂੰ ਪ੍ਰੇਰਨਾ ਦੇ ਕੇ ਜੋ ਉਹਨਾਂ ਵੱਲੋਂ ਤਿਲ ਫੁੱਲ ਇਕੱਠਾ ਕਰਕੇ ਇੱਥੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਵਾਸਤੇ ਲੈ ਕੇ ਆਏ ਆ। ਔਰ ਕੱਲ ਡੇਰਾ ਬਾਬਾ ਨਾਨਕ ਗੁਰਦਾਸਪੁਰ ਵਾਲੀ ਸਾਈਡ ਵੀ ਉੱਥੇ ਇਹਨਾਂ ਨੇ ਅ, ਜੋ ਵੱਡੇ ਪੱਧਰ ਤੇ ਤੇਲ ਦੀ ਸੇਵਾ, ਡੀਜ਼ਲ ਦੀ ਸੇਵਾ ਜਿਹੜੀ ਆ ਉੱਥੇ ਸੰਗਤਾਂ ਨੂੰ ਕਰਕੇ ਆਏ ਆ। ਲਗਭਗ ਗਿਆਰਾਂ ਲੱਖ ਦਾ ਜਿਹੜਾ ਡੀਜ਼ਲ ਆ ਉਧਰ ਸੰਗਤਾਂ ਨੂੰ ਇਹਨਾਂ ਨੇ ਦਿੱਤਾ ਆ, ਜ਼ਮੀਨਾਂ ਬਣਾਉਣ ਵਾਸਤੇ ਜਾਂ ਹੋਰ ਖੇਤੀ ਦੀ ਹੈਲਪ ਵਾਸਤੇ ਅਤੇ ਡੰਗਰਾਂ ਦਾ, ਪਸ਼ੂਆਂ ਦਾ ਚਾਰਾ, ਬੀਜ, ਜ਼ਮੀਨਾਂ ਵਾਸਤੇ ਖਾਦ, ਉਹ ਸਾਰਾ ਸੰਗਤ ਵੱਲੋਂ ਜਿਹੜਾ ਮੁਹੱਈਆ ਕਰਵਾਇਆ ਗਿਆ ਵਾ। ਔਰ ਅੱਜ ਅਸੀਂ ਇੱਧਰ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਕਾਲੂਵਾਲ ਆਏ ਆ, ਜਿੱਥੇ ਸਾਡੇ ਪਿਛਲੇ ਕੋਈ ਦਿਨਾਂ ਤੋਂ ਜਿਹੜੀ ਸਿੰਘ ਸੀ ਉਹ ਨਿਰੀਖਣ ਕਰਕੇ ਗਏ ਸੀ। ਔਰ ਜਿਹੜਾ ਪਿੰਡ ਕਾਲੂਵਾਲ ਆ ਉਹ ਬਿਲਕੁਲ ਬਾਰਡਰ ਦੇ ਉੱਤੇ ਆ, ਜਿਵੇਂ ਸਰਪੰਚ ਸਾਹਿਬ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਆ। ਔਰ ਉਹ ਦਰਿਆ ਵਿੱਚ ਦੀ ਕਿਸ਼ਤੀਆਂ ਰਾਹੀਂ ਲੰਘ ਕੇ ਉਹ ਨਗਰ ਵਿੱਚ ਜਿਹੜਾ ਜਾਣਾ ਪੈਂਦਾ ਵਾ। ਔਰ ਇੱਥੇ ਵੀ ਇਹ ਜੋ ਮੁੰਬਈ ਦੀ ਸੰਗਤ, ਇਹਨਾਂ ਨੂੰ ਜਦੋਂ ਬੇਨਤੀ ਕੀਤੀ, ਜਾਣਕਾਰੀ ਦਿੱਤੀ, ਔਰ ਇੱਥੇ ਪਸ਼ੂਆਂ ਦੇ ਚਾਰੇ ਦੇ ਨਾਲ ਨਾਲ ਘਰੇਲੂ ਵਿੱਚ ਘਰਾਂ ਵਿੱਚ ਵਰਤਣ ਵਾਲਾ ਸਮਾਨ ਹਰ ਪ੍ਰਕਾਰ ਦਾ, ਜਿਵੇਂ ਕੱਪੜੇ, ਬਿਸਤਰੇ ਔਰ ਭਾਂਡੇ ਔਰ ਹੋਰ ਵਸਤੂਆਂ ਜਿਹੜੀਆਂ ਸੰਗਤ ਇੱਥੇ ਲੈ ਕੇ ਆਈ ਆ। ਔਰ ਇੱਥੇ ਜਿਹੜਾ ਵਾ ਸਾਰਾ ਹੋਰ ਵੀ ਜਿਹੜੀਆਂ ਸੰਸਥਾਵਾਂ ਕ- ਕਾਰ ਸੇਵਾ ਖਡੂਰ ਸਾਹਿਬ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਨਾਲ ਸੰਪਰਕ ਕਰ ਰਹੀਆਂ ਵਾ ਇਹਨਾਂ ਗੁਰਮੁਖਾਂ ਵਾਂਗੂ, ਔਰ ਉਹਨਾਂ ਨੂੰ ਵੀ ਇਹੋ ਹੀ ਆ ਜਿਹੜੀ ਬੇਨਤੀ ਕੀਤੀ ਜਾਊਗੀ ਕਿ ਇਸ ਨਗਰ ਦੀ ਜੋ ਵੀ ਵੱਧ ਤੋਂ ਵੱਧ ਜਿਹੜੀ ਹੈਲਪ ਆ ਉਹ ਕੀਤੀ ਜਾਊਗੀ, ਤਾਂ ਜੋ ਇਹਨਾਂ ਦਾ ਦੁਬਾਰਾ ਰਹਿਣ ਬਸੇਰਾ ਜਿਹੜਾ ਮੁੜ ਵਸੇਬਾ ਜਿਹੜਾ ਉਹ ਹੋ ਸਕੇ। ਸਮੂਹ ਸੰਗਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।